ਮੈਂ ਉੱਥੇ ਗੁਰੂ ਘਰ ਮੈਥੈਟਿਕਨ ਜਾਣਾ ਸੀ ਸਰ ਇਹ ਰੋਕ ਨਹੀਂ ਸਕਦੇ ਤੁਸੀਂ ਕਿ ਇਸ ਵਾਸਤੇ ਡਾਕਟਰ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਅਕਸਾਈ ਉਹ ਹੀ ਮੰਗਵਾ ਰਹੇ ਨੇ ਨਹੀਂ ਆਰਡਰ ਖਾਣੂ ਕਿਨੇ ਦਿੱਤੇ ਹੈ ਭਗਵਾਨ ਤੁਮਾਰੇ ਨਹੀਂ ਸਰ ਸਾਡੇ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰਸ ਨੇ ਸਰ ਫ੍ਰੋਮ ਠੀਕ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਨਹੀਂ ਸਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੀ ਗੁਰੂ ਘਰ ਜਾਣ ਤੋਂ ਨਹੀਂ ਰੋਕੋਗੇ ਨਹੀਂ ਮੈਂ ਤਾਂ ਕੋਈ ਆ ਜਾ ਕੋਈ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ੱਟਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕੇ ਚੱਲੋ ਸਾਨੂੰ ਨਾਂ ਲਾ ਕੇ ਲੈ ਕੇ ਚੱਲੋ ਲੋਕ ਮਿੰਟ ਤੱਕ ਲੈ ਜੰਨਾ ਸਰ ਯਾਰ ਗੁਰੂ ਘਰ ਦਾ ਜਾਣ ਤੋਂ ਗੁਰੂ ਸਰ ਕਿਸੇ ਕਾਰਨ ਬੰਦ ਕੀਤੀ ਹੋਇਆ ਸਰ ਥੋੜੀ ਜਿਹਾ ਤੁਰ ਕੇ ਜਾਵਟਦੇ ਹਾਂ ਹਾਂਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਇਆ ਸਰ ਨਹੀਂ ਸਰ ਗੁਰਦੁਆਰਾ ਸਾਹਿਬ ਦਾ ਨਾਂ ਤੋਂ ਬੰਦ ਨਹੀਂ ਯਾਰ ਹਾਂ ਰੋਡ ਤਾਂ ਚੱਲਦੀ ਹੈ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆਹ ਆਹ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਕੋਈ ਨਾ ਪੁੱਤ ਤੁਰ ਕੇ ਜਾਂਦੇ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਤਰੋ ਤਰੋ ਜਲਦੀ ਮੇਰੇ ਪਾਸੋਂ ਦੁਬਾਰਾ ਸਭ ਜਾਣ ਤੋਂ ਵੀ ਰੋਕ ਰਹੇ ਨੇ ਮੈਂ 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 ਇੱਥੇ ਮੈਂ ਸੁਣਿਓ ਜੀ ਮੈਂ ਮੈਂ ਪਤਾ ਦੇ ਕੋਲ ਦਿੱਤੇ ਦੋਾਰ ਤੇ ਕਹਿ ਰਹੇ ਨੇ ਕਿ ਇੱਕ ਜੋੜਾ ਹੈ ਬਈ ਬੰਤੇ ਕੀ ਹੋ ਤੁਸੀਂ ਫੋਟੇਕਣ ਲਈ ਜਾਣਾ ਸੀ ਮੈਂ ਸਰਫੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਸਾਨੂੰ ਰੋਕਾਂ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਘਰ ਤੁਸੀਂ ਬਾਅਦ ਜਾਦੇ ਹੋ ਗੁਰਦੁਆਰਾ ਸਾਹਿਬ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਕਿੱ체 ਹੋ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਸਰ ਤੁਸੀਂ ਗੁਰਸਤਾਰ ਜੀ ਸਭ ਜੀ ਇਹ ਨਹੀਂ ਗੱਲ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਉਹ ਨਹੀਂ ਸਾਨੂੰ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅਸੀਂ ਇਹਦਾ ਕੋਰਟ ਪਾਉਣਾ ਹਾਂ ਹਾਂ ਚਾਹ ਸਰ ਪੀ ਲਓ ਸਰ ਹੱਥ ਦੁਖਦੇ ਸਾਬ ਯਾਰ ਸਰ ਮੈਂ ਤਾਂ 60 ਬੱਜੀ ਵੀ ਹੈ ਮੈਂ ਤਾਂ ਲਾਈ ਕਰਨਾ ਪਿੱਛੋਂ ਤੱਕਾਂ ਮਰੋ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ ਚ ਰੋਕ ਰਹੇ ਹੋ ਇੰਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਸਰ ਲਿਖ ਕੇ ਦੇ ਦਾਂ ਲਿਖ ਕੇ ਦੇ ਦਾਂ ਨਹੀਂ ਪਰ ਇੱਕ ਗੱਲ ਦੋਗੀ ਮੈਂ ਇੱਕ ਕਹਿਣਾ ਚਾਹਣਾ ਹੈ ਸਰ ਬੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਇਹ ਆ। ਆਪਣ ਘੜਤ ਘੜ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਕੋਲੋਂ ਆਰਡਰ ਲੈ। ਜਿਹੜਾ ਕੀ ਦਿੱਲੀੋਂ ਕੇਜਰੀਵਾਲ ਬੈ ਕੇ ਫੈਸਲਾ ਕਰੂਗਾ ਕਿ ਨੂੰ ਅੰਦਰ ਕਰਨਾ ਕਿ ਨੂੰ ਪੰਜਾਬ ਤੇ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ। ਸਾਡੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ। ਜਿਹੜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ। ਤੁਸੀਂ ਤੁਸੀਂ ਆਪ ਸਿੱਖੋ ਯਾਰ ਤੁਹਾਨੂੰ ਲੋੜ ਦਾ ਜਾਣ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਅਸਰ ਜੀ ਉਹਨੂੰ ਸਾਨੂੰ ਆਰਡਰਸ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦੋ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰ ਦੇ ਦਿਓ ਕੀ ਦੇਈਏ ਤੁਹਾਨੂੰ ਰੱਖਦੇ ਸਰ ਨਹੀਂ ਦੇ ਦਿਆ ਆਰਡਰ ਗੁਰੂ ਘਰ ਚੱਲਦਾ ਆ ਆਰਡਰ ਐਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਸਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਕੋਪਰਟੈਕਟਿਵ ਨਹੀਂ ਸਰ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤੁਹਾਨੂੰ ਵੀ ਇਸ਼ੂ ਨਹੀਂ ਗਿਆ ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਸੀਂ ਤੁਹਾਨੂੰ ਇੱਕ ਘੰਟੇ ਭੇਜਦੇ ਸਰ ਨਹੀਂ ਮੈਨੂੰ ਇੱਕ ਕੱਲ ਦਾ ਸਰ ਤੁਹਾਨੂੰ ਆਰਡਰ ਕਿਦਾ ਹੈ ਸਾਨੂੰ ਇੱਕ ਵੈਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਰੀਡਨ ਆਰਡਰ ਦਿਖਾ ਦਿਓ ਡਿਪਾਰਟਮੈਂਟ ਕਿਹੜਾ ਹੈ ਨਹੀਂ ਨਹੀਂ ਇਹ ਤਾਂ ਵੱਲ ਜਾਣਾ ਕਿੱ데 ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਹੈ ਸਰ ਜੋ ਮੇਰੇ ਸੀਨੀਅਰ ਨੇ ਸਰ ਨਾ ਦੱਸਦੇ ਮੈਨੂੰ ਨਾ ਮੇਰੇ ਹਨ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਦੱਸੋ ਦਾ ਹੋਣਾ ਹੈ ਕੇਜੀ ਵਾਲੀ ਹੈ ਇੱਕ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਦੇ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਪੜਾ ਦਿਓ ਮੇਰੀ ਐਕੋ ਡੀਜੀਪੀ ਨਾਲ ਗੱਲ ਪੜਾਉਣ ਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾ ਤੋਂ ਡੀਜੀਪੀ ਸਾਹਿਬ ਨੂੰ ਤੁਸੀਂ ਥੋੜੀ ਵੇਜਲ ਮੰਗਵਾ ਦੋ ਨਹੀਂ ਇਹ ਖੜੇ ਆਏ ਆ ਠੀਕ ਗੱਲ ਕਰਾ ਦੋ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਡੀ ਆਰਡਰ ਦਿਖਾ ਦਿਓ ਗੱਲ ਕਰਾ ਦੋ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਨੱਕਾ ਨਜ਼ਰ ਦੋ ਮਿੰਟ ਸਮੇਂ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਦੋ ਮੈਂ ਬੰਦਾ ਪਛਾਣਾਂ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਆ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ